ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸੀ ਵਿਧਾਇਕ 16 ਮਾਰਚ ਨੂੰ ਚੁੱਕਣਗੇ ਅਹੁਦੇ ਦੀ ਸਹੁੰ। ਕਾਂਗਰਸ ਨੇ ਗਵਰਨਰ ਦੇ ਕੋਲ ਪੇਸ਼ ਕੀਤਾ ਸਰਕਾਰ ਬਣਾਉਣ ਦਾ ਦਾਅਵਾ। ਵਿਧਾਇਕ ਦਲ ਨੇ ਕੈਪਟਨ ਨੂੰ ਚੁਣਿਆ ਆਪਣਾ ਨੇਤਾ। ਕੈਬਨਿਟ ਦੇ ਮੰਤਰੀਆਂ ਦੇ ਨਾਂ ਉੱਤੇ ਮੋਹਰ ਲਵਾਉਣ ਦੇ ਲਈ ਦਿੱਲੀ ਦਰਬਾਰ ਜਾਣਗੇ ਕੈਪਟਨ। 77 ਸੀਟਾਂ ਦੇ ਨਾਲ ਕਾਂਗਰਸ ਨੇ ਹਾਸਲ ਕੀਤਾ ਸੀ ਸਪਸ਼ਟ ਬਹੁਮਤ।
हमने गवर्नमेंट बनाने का उनसे दरखास्त करके आए हैं कि हमारी गवर्नमेंट बननी चाहिए। We have staked our claim for forming a government and date fix हो गई है 16 तारीख, 16 की सुबह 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 वो टाइम बता देंगे आपको। मैं दिल्ली जाऊंगा 14 को।
ਪ੍ਰਕਾਸ਼ ਸਿੰਘ ਬਾਦਲ ਨੇ ਰਾਜਪਾਲ ਵੀਪੀ ਬਦਨੌਰ ਨੂੰ ਸੌਂਪਿਆ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ। ਅਕਾਲੀ ਬੀਜੇਪੀ ਕੈਬਨਿਟ ਤੇ ਵਿਧਾਨ ਸਭਾ ਕੀਤੀ ਗਈ ਭੰਗ। ਚੋਣ ਨਤੀਜਿਆਂ ਤੇ ਅਕਾਲੀ ਦਲ ਨੇ ਜਤਾਈ ਸੰਤੁਸ਼ਟੀ। ਐਸਵਾਈਐਲ ਦੇ ਮੁੱਦੇ ਤੇ ਕਾਂਗਰਸ ਨੂੰ ਘੇਰਨ ਦੀ ਬਣਾਈ ਰਣਨੀਤੀ। ਨਤੀਜਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ 18 ਸੀਟਾਂ ਦੇ ਉੱਤੇ ਸਿਮਟਿਆ। ਨਹੀਂ ਪੂਰਾ ਹੋਇਆ ਹੈਟ੍ਰਿਕ ਦਾ ਸੁਪਨਾ।
As a responsible opposition, we will support government on all matters जहां पंजाब का हित है और हम गवर्नमेंट के पूरा वॉच करेंगे कि जो गलती करेंगे वो हम पब्लिक में लेके आएंगे। जो कमी रह गई है या कोई गलत प्रोपेगेंडा हमारे साथ हुआ या कुछ हुआ है, वो सबकी एनालिसिस हम करके we will take corrective measures.
Punjab Vidhan Sabha ਚੋਣਾਂ ਦੇ ਵਿੱਚ ਹੋਈ ਹਾਰ ਦੇ ਕਾਰਨਾਂ ਦੀ ਕਰਾਂਗੇ ਸਮੀਖਿਆ, ਬੋਲੇ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਸੰਜੇ ਸਿੰਘ। ਕਿਹਾ, ਪਹਿਲੀ ਵਾਰ ਪੰਜਾਬ ਦੇ ਵਿੱਚ ਚੋਣ ਲੜਨ ਆਈ ਪਾਰਟੀ ਨੂੰ ਵਿਰੋਧੀ ਧਿਰ ਦੀ ਭੂਮਿਕਾ ਦੇ ਕੇ ਪੰਜਾਬੀਆਂ ਨੇ ਰਚਿਆ ਇਤਿਹਾਸ। ਵਿਰੋਧੀ ਧਿਰ ਦੀ ਭੂਮਿਕਾ ਜ਼ਿੰਮੇਵਾਰੀ ਦੇ ਨਾਲ ਨਿਭਾਉਣ ਦਾ ਵੀ ਕੀਤਾ ਵਾਅਦਾ।
अगर आप इस पूरे घटनाक्रम को आप देखेंगे रिजल्ट के बाद और रिजल्ट के पहले जो वातावरण था पंजाब में, कहीं से भी ये नहीं लग रहा था कि आम आदमी पार्टी 80-90 से कम सीटें पाएगी, या कहीं भी ऐसा महसूस नहीं हो रहा था कि आम आदमी पार्टी स्वीप नहीं करेगी। कई बार आपकी उम्मीदों के मुताबिक परिणाम नहीं आते हैं तो उससे आपको सीख लेनी होती है। जरूर कुछ गलतियां हुई होंगी जिसको हम लोग मिल बैठ के तय करेंगे और उसको सही करेंगे।
ਮਾਨਸਾ ਦੇ ਕਸਬੇ ਬਰੇਟਾ ਦੇ ਵਿੱਚ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਗੁੱਟਾਂ ਦੇ ਵਿਚਾਲੇ ਹੋਈ ਝੜਪ। ਇੱਕ ਗੁੱਟ ਵੱਲੋਂ ਕੀਤੀ ਗਈ ਫਾਇਰਿੰਗ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ, ਦੋ ਗੰਭੀਰ ਜ਼ਖਮੀ। ਫਾਇਰਿੰਗ ਦੇ ਇਲਜ਼ਾਮ ਯੂਨੀਅਨ ਦੇ ਮੌਜੂਦਾ ਪ੍ਰਧਾਨ ਬਿੰਦਰ ਸਿੰਘ ਅਤੇ ਉਸ ਦੇ ਸਾਥੀਆਂ ਦੇ ਉੱਤੇ। ਪੁਲਿਸ ਨੇ ਸ਼ਿਕਾਇਤ ਤੋਂ ਬਾਅਦ ਦਰਜ ਕੀਤਾ ਕੇਸ, ਪਰ ਮੁਲਜ਼ਮ ਅਜੇ ਵੀ ਫਰਾਰ।
ਕਾਰਨ ਇਹ ਹੋਇਆ ਜੀ, ਇਹਨਾਂ ਨੇ ਕਹਿੰਦੇ ਵੀ ਸੀਗੇ ਇਹ ਬੇਰੁਜ਼ਗਾਰੀ ਸੀਗੇ ਉਦੋਂ ਤਾਂ, ਉਹ ਕਹਿੰਦੇ ਵੀ ਅਸੀਂ ਟਰਾਲਾ ਟਰੂਲਾ ਪਾ ਕੇ ਵੀ ਚੱਲ ਆਪਦਾ ਇੱਥੇ ਮਾੜਾ ਮੋਟਾ ਟਾਈਮ ਪਾਸ ਕਰ ਲਾਂਗੇ, ਕੰਮ ਧੰਦਾ ਕਰ ਲਾਂਗੇ। ਇਹਨਾਂ ਨੇ ਕੱਲ੍ਹ ਪਰਸੋਂ ਟਰਾਲਾ ਪਾਇਆ ਸੀਗਾ ਤੇ ਇੱਕ ਉਹ ਬਿੰਦਰ ਜਿਹੜਾ ਸਿਰਸੀ ਵਾਲਾ, ਉਹ ਇੱਥੋਂ ਦਾ ਪ੍ਰਧਾਨ ਸੀ, ਉਹ ਨਹੀਂ ਚਾਹੁੰਦਾ ਸੀਗਾ ਵੀ ਇਹ ਯੂਨੀਅਨ ਦੇ ਵਿੱਚ ਆਉਣ, ਟਰਾਲਾ ਪਾਉਣ। ਉਹਨਾਂ ਨੂੰ ਸ਼ੱਕ ਸੀਗਾ ਵੀ ਕਿਤੇ ਕੋਈ ਸਾਡੀ ਯੂਨੀਅਨ ਤਾਂ ਨਾ ਇਹ ਵੀ ਇੱਥੇ ਅਸੀਂ ਹੁਣ ਪ੍ਰਧਾਨ ਆ, ਵੀ ਸਾਡੇ ਇਹ ਅੱਗੇ ਪਿੱਛੇ ਜਾਂ ਵੱਧ ਘੱਟ ਨਾ ਬੋਲਣ ਸਾਨੂੰ ਆ ਕੇ।
ਬਸ ਇਸੇ ਰੰਜਿਸ਼ ਨਾਲ ਹੀ ਇਹਨਾਂ ਨੇ ਇਹਨੂੰ, ਰਵੀ ਨੂੰ ਅੱਜ ਫਾਇਰ ਮਾਰ ਕੇ ਮਾਰਤਾ।
जा रहा है कि कोई ट्रक यूनियन की कोई इंटरनल कोई डिस्प्यूट था, कोई इनके आपस में लड़ाई चल रही थी प्रधानगी को लेके, तो उस प्रधानगी को लेके आज ये लड़ाई हुई है आपस में। इसके बारे में भी हम तफ्तीश कर रहे हैं, लेकिन जो अभी तक सामने आया है कि जैसे ही पुलिस को पता लगा तो पुलिस के एक जिप्सी जो है उनके पीछे भी गई थी, लेकिन वो निकलने में कामयाब हो गए।
ਅੰਮ੍ਰਿਤਸਰ ਦੇ ਮਸ਼ਹੂਰ ਦੁਰਗਿਆਣਾ ਮੰਦਿਰ ਦੇ ਵਿੱਚ ਹੋਲੀ ਦੀਆਂ ਰੌਣਕਾਂ। ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਨੇ ਜੰਮ ਕੇ ਮਾਣਿਆ ਰੰਗਾਂ ਦਾ ਆਨੰਦ। ਵਰਿੰਦਾਵਨ ਦੀ ਮਸ਼ਹੂਰ ਹੋਲੀ ਦੀ ਤਰਜ਼ ਉੱਤੇ ਕੱਲ ਦੁਰਗਿਆਣਾ ਮੰਦਿਰ ਦੇ ਵਿੱਚ ਖੇਡੀ ਜਾਵੇਗੀ ਫੁੱਲਾਂ ਦੀ ਹੋਲੀ।
पहली होली है हमारी यहाँ पे शादी के बाद और बहुत अच्छा लग रहा है। बहुत अच्छे से खेल रहे हैं सारे, बहुत अच्छा फील हो रहा है। पूरी फैमिली हमारी साथ में है, बहुत मज़ा आ रहा है यहाँ पे।
रंगों का ये त्योहार है, वृंदावन की तर्ज पर जो होली उत्सव मनाया जा रहा है। आज हजारों की संख्या में वैष्णव जन यहाँ पधारे हैं और होलिया की पद पदावली गाई जा रही है।
ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲੇ ਦਾ ਜਾਹੋ ਜਲਾਲ, ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਸੰਗਤ। ਕੱਲ 13 ਮਾਰਚ ਨੂੰ ਹੋਵੇਗੀ ਹੋਲੇ ਮਹੱਲੇ ਦੀ ਸਮਾਪਤੀ।